ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ। ਜੀਉ ਤਪਤ ਹੈ ਬਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹ ਚੱਲਿਆ ਲਾਏ, ਦਰਗਹਿ ਵੈਸਨ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਸਾਡੇ ਤੇ ਤਰਸ ਕਰਕੇ, ਰਹਿਮ ਕਰਕੇ ਸਤਿਗੁਰੂ ਜੀ ਨੇ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕੀਤੇ। ਅੱਜ ਦਾ ਜੋ ਸਤਿਗੁਰੂ ਜੀ ਦਾ ਪਵਿੱਤਰ ਫਰਮਾਨ ਹੈ, ਉਸ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਜਿਹੜੇ ਸਰੀਰ ਵਿੱਚੋਂ ਪਰਮੇਸ਼ਰ ਦੀ ਬੰਦਗੀ ਵਿਸਰ ਜਾਂਦੀ ਹੈ, ਪਰਮੇਸ਼ਰ ਦੇ ਗੁਣ ਜਿਹੜਾ ਸਰੀਰ ਵਿਸਾਰ ਦਿੰਦਾ ਹੈ, ਉਹ ਹਮੇਸ਼ਾ ਇਉਂ ਤੜਫਦਾ ਰਹਿੰਦਾ ਜਿਵੇਂ ਪੱਕਾ ਰੋਗੀ ਤੜਫਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਬਾਣੀ ਤੋਂ ਬਗੈਰ, ਬੰਦਗੀ ਤੋਂ ਬਗੈਰ ਜਿਹੜਾ ਹੋਰ ਬੋਲਣਾ ਉਹ ਇੱਕ ਝੱਖ ਮਾਰਨ ਸਮਾਨ ਹੈ। ਆਪਾਂ ਕਹਿੰਦੇ ਹਾਂ ਨਾ ਆਮ ਵੀ ਆਹ ਬੰਦਾ ਤੇ ਐਵੇਂ ਝੱਖਾਂ ਮਾਰੀ ਜਾਂਦਾ ਹੈ, ਜਿਹਦਾ ਕੋਈ ਮਤਲਬ ਨਹੀਂ ਹੁੰਦਾ ਗੱਲ ਦਾ, ਉਹਨੂੰ ਆਪਾਂ ਕਹਿੰਦੇ ਹਾਂ ਝੱਖ ਮਾਰਨ। ਬਾਹਲਾ ਬੋਲੇ, ਬਿਨਾਂ ਮਤਲਬ ਤੋਂ ਬੋਲੀ ਜਾਵੇ ਤੇ ਉਹਨੂੰ ਲੋਕ ਕਹਿੰਦੇ ਵੀ ਇਹ ਤਾਂ ਝੱਖਾਂ ਮਾਰੀ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਤਾਂ ਬਿਨਾਂ ਬੋਲੇ ਸਭ ਕੁਝ ਜਾਣਦਾ ਪਰਮੇਸ਼ਰ ਦਾ। ਹੁਣ ਲੋਕ ਕਹਿੰਦੇ ਆ ਉਹ ਕਰਨਾ ਚਾਹੀਦਾ, ਆਹ ਯਤਨ ਕਰਨਾ ਚਾਹੀਦਾ ਹੈ, ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਤਾਂ ਬਿਨਾਂ ਬੋਲੇ ਤੋਂ ਸਭ ਕੁਝ ਸਮਝਦਾ ਜਾਣਦਾ ਹੈ। ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਜੈ ਅਰਦਾਸ। ਹੁਣ ਅਸੀਂ ਆਪਣੇ ਦੁੱਖਾਂ ਸੁੱਖਾਂ ਦੀ ਗੱਲ ਕਰਦੇ ਹਾਂ ਤੇ ਪਾਤਸ਼ਾਹ ਜੀ ਕਹਿੰਦੇ ਉਹ ਤਾਂ ਜਾਣਦਾ ਸਭ ਕੁਛ, ਉਹ ਹਰ ਗੱਲ ਨੂੰ ਸਮਝਦਾ ਹੈ, ਹਰ ਗੱਲ ਨੂੰ ਜਾਣਦਾ ਹੈ, ਬਿਨਾਂ ਬੋਲਿਆਂ ਤੋਂ ਜਾਣਦਾ। ਜੇ ਸਾਡੇ ਮਨ ਦੀ ਭਾਵਨਾ ਨੂੰ ਨਾ ਉਹ ਅੰਦਰੋਂ ਸਮਝਦਾ ਹੈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਨੂੰ ਕੋਲ ਬੁਲਾ ਕੇ ਨਾ ਇੱਕ ਗੱਲ ਕਹੀ। ਸੱਜੇ ਪਾਸੇ ਸਤਿਗੁਰੂ ਜੀ ਦੇ ਭਾਈ ਲਹਿਣਾ ਜੀ ਬੈਠੇ ਨੇ ਗੁਰਤਾ ਗੱਦੀ ਲੈਣ ਤੋਂ ਬਾਅਦ। ਸਤਿਗੁਰੂ ਜੀ ਨੇ ਆਪਣੇ ਹੱਥ ਨਾਲ ਉਹਨਾਂ ਦੇ ਕੰਡ ਤੇ ਹੱਥ ਫੇਰਦਿਆਂ ਇੱਕ ਗੱਲ ਕਹੀ, ਕਹਿਣ ਲੱਗੇ ਭਾਈ ਲਹਿਣਾ ਜੀ, ਹੁਣ ਵੱਡੇ ਵੱਡੇ ਦੀਵਾਨ ਲੱਗਿਆ ਕਰਨਗੇ, ਸੰਗਤਾਂ ਇਕੱਠੀਆਂ ਹੋਇਆ ਕਰਨਗੀਆਂ, ਤੁਸੀਂ ਸੰਬੋਧਨ ਕਰਨ ਵਾਸਤੇ ਜਾਣਾ ਹੋਇਆ ਕਰੂਗਾ। ਮੇਰੇ ਵੱਲੋਂ ਇੱਕ ਤੁਸੀਂ ਸਾਰਿਆਂ ਨੂੰ ਸੁਨੇਹਾ ਦੇ ਦਿਓ। ਕਹਿਣ ਲੱਗੇ ਪਾਤਸ਼ਾਹ ਕਰੋ ਕਿਰਪਾ, ਕੀ ਸੁਨੇਹਾ ਦੇਣਾ ਹੈ? ਕਹਿਣ ਲੱਗੇ ਤੁਸੀਂ ਇਹ ਸੁਨੇਹਾ ਦੇਣਾ ਹੈ ਵੀ ਜੇ ਕਿਸੇ ਦਾ ਕੋਈ ਕੰਮ ਰੁਕ ਜਾਂਦਾ ਹੈ। ਕਿਸੇ ਤੋਂ ਅਚਾਨਕ ਜ਼ਿੰਦਗੀ ਵਿੱਚ ਕੋਈ ਵੱਡੀ ਤੋਂ ਵੱਡੀ ਭੁੱਲ ਹੋ ਜਾਂਦੀ ਹੈ, ਭੁੱਲ ਦੇ ਕਾਰਨ ਉਹਦੇ ਕਿਸੇ ਕੰਮ 'ਚ ਰੁਕਾਵਟ ਪੈ ਜਾਂਦੀ ਹੈ, ਤੇ ਜਿਹੜਾ ਬੰਦਾ ਜਪਜੀ ਸਾਹਿਬ ਪ੍ਰੇਮ, ਸ਼ਰਧਾ ਤੇ ਸਤਿਕਾਰ ਸਹਿਤ ਪੜ੍ਹੇਗਾ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਅਸੀਂ ਉਹਦੇ ਅੰਗ ਸੰਗ ਹੋਵਾਂਗੇ। ਉਹਦਾ ਕਾਰਜ ਦੀ ਜ਼ਿੰਮੇਵਾਰੀ ਸਾਡੀ ਹੈ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਕੰਮ 'ਚ ਰੁਕਾਵਟ ਪੈ ਗਈ ਨਾ, ਉਹ ਜਪਜੀ ਸਾਹਿਬ ਦਾ ਪਾਠ ਕਰਕੇ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਅਰਦਾਸ ਕਰੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਦੋਂ ਪ੍ਰੇਮ ਨਾਲ ਜਪਜੀ ਸਾਹਿਬ ਦਾ ਪਾਠ ਕਰੇਗਾ ਨਾ, ਤੇ ਉਹਦੇ ਕਾਰਜ ਦੀ ਜ਼ਿੰਮੇਵਾਰੀ ਮੇਰੀ ਹੈ ਤੇ ਉਹ ਕਾਰਜ ਸਾਰਾ ਅਸੀਂ ਆਪ ਸਫਲਾ ਕਰਾਂਗੇ। ਇਹ ਸੁਨੇਹਾ ਦੇਣਾ ਹੈ, ਕਿਉਂਕਿ ਗੁਰਬਾਣੀ ਜਿਹੜੀ ਹੈ ਨਾ, ਅਨੇਕਾਂ ਬੰਧਨਾਂ ਨੂੰ ਕੱਟਣ ਵਾਲੀ ਹੈ। ਗੁਰਬਾਣੀ ਜਿਹੜੀ ਹੈ ਅਨੇਕਾਂ ਰੁਕਾਵਟਾਂ ਦੂਰ ਕਰਨ ਵਾਲੀ ਹੈ। ਮੈਂ ਅੱਜ ਹੀ ਟੀਵੀ ਤੋਂ ਦੇਖਿਆ ਸੀ, ਇੱਕ ਬੱਚਾ ਛੋਟੀ ਉਮਰ ਦਾ, ਉਹ ਦੱਸ ਰਿਹਾ ਸੀ। ਉਹ ਬੇਟੀ ਕਹਿਣ ਲੱਗੀ ਵੀ ਜੇ ਕਿਸੇ ਦੇ ਕੋਈ ਕਾਰਜ ਵਿੱਚ ਕੋਈ ਰੁਕਾਵਟ ਪੈਂਦੀ ਹੈ ਜਾਂ ਕੋਈ ਉਹ ਤੋਂ ਕੋਈ ਗਲਤੀ ਭੁੱਲ ਹੋਈ ਹੈ, ਤੇ ਉਹ ਜਪਜੀ ਸਾਹਿਬ ਦਾ ਪਾਠ ਕਰਕੇ ਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੋਦ ਵਿੱਚ ਬੈਠੇ ਤੇ ਮਨ ਕਰਕੇ ਇਹ ਗੱਲ ਸੋਚੇ ਵੀ 10 ਗੁਰੂ ਸਾਹਿਬਾਨ ਸੰਗਤ ਦੇ ਰੂਪ ਦੇ ਵਿੱਚ ਉਹ ਹਾਜ਼ਰ ਨਾਜ਼ਰ ਤੇ ਅਸੀਂ ਉਹਨਾਂ ਦੀ ਗੋਦ ਵਿੱਚ ਬੈਠੇ ਹਾਂ, ਉਹਨਾਂ ਦੀ ਸੰਗਤ ਵਿੱਚ ਬੈਠੇ ਹਾਂ। ਬਾਬਾ ਦੀਪ ਸਿੰਘ ਜੀ ਉੱਥੇ ਹਾਜ਼ਰ ਨੇ ਤੇ ਜਿਵੇਂ ਆਪਾਂ ਆਪਣੇ ਮਾਂ-ਬਾਪ ਦੇ ਕੋਲ ਬੈਠ ਕੇ ਗੱਲ ਕਰਦੇ ਹਾਂ ਨਾ ਵੀ ਅੱਜ ਆਹ ਕਾਰਜ ਸੀ, ਆਹ ਇਸ ਤਰ੍ਹਾਂ ਹੋਣਾ ਚਾਹੀਦਾ ਸੀ, ਹੋਇਆ ਨਹੀਂ, ਇਹ ਕਿਵੇਂ ਹੋਊਗਾ, ਤੇ ਉਦੋਂ ਉਹ ਬੱਚੇ ਦੇ ਰੂਪ ਵਿੱਚ ਉਹ ਸੰਗਤ ਵਿੱਚ ਅਰਦਾਸ ਕਰੀ, ਸਤਿਗੁਰੂ ਜੀ ਮੇਰਾ ਆਹ ਕਾਰਜ ਤੇ ਹੋ ਨਹੀਂ ਰਿਹਾ, ਇਹਦੇ ਵਿੱਚ ਵਿਘਨ ਪੈ ਰਿਹਾ, ਤੇ ਤੁਸੀਂ ਦੱਸੋ ਵੀ ਇਹ ਕਾਰਜ ਸਤਿਗੁਰੂ ਜੀ ਕਿਵੇਂ ਸਫਲਾ ਹੋਊਗਾ। ਬਾਬਾ ਦੀਪ ਸਿੰਘ ਜੀ ਆਹ ਕਾਰਜ ਵਿੱਚ ਆਹ ਰੁਕਾਵਟ ਪੈ ਗਈ ਤੇ ਤੁਸੀਂ ਕਿਰਪਾ ਕਰੋ। ਉਹ ਬੱਚੀ ਕਹਿਣ ਲੱਗੀ, ਜਦੋਂ ਤੁਸੀਂ ਇਸ ਤਰ੍ਹਾਂ ਗੱਲ ਕਰੋਗੇ ਨਾ, ਜਿਵੇਂ ਆਪਾਂ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ, ਇੱਕ ਵਾਰ ਮਨ ਕਰਕੇ ਇਹ ਗੱਲ ਜ਼ਰੂਰ ਸੋਚ ਲਿਓ ਕਿ ਅਸੀਂ ਜਿੱਥੇ ਬੈਠੇ ਗੁਰੂ ਸਾਹਿਬਾਨਾਂ ਦੀ ਗੋਦ ਵਿੱਚ ਬੈਠੇ ਹਾਂ।
ਸ਼ਹੀਦਾਂ ਸਿੰਘਾਂ ਦਾ ਪਹਿਰਾ ਨਾਲ, ਤੇ ਇਹ ਗੱਲ ਮਨ ਕਰਕੇ ਕਹਿ ਦਿਓ, ਪਾਤਸ਼ਾਹ ਜੀ ਆਹ ਕਾਰਜ ਹੋਇਆ ਨਹੀਂ ਤੇ ਇਹ ਤੁਸੀਂ ਕਰਨਾ ਜੀ, ਮੈਥੋਂ ਤਾਂ ਮੇਰਾ ਕੋਈ ਹੋਰ ਚਾਰਾ ਨਹੀਂ, ਮੈਂ ਕਿਸੇ ਤਰੀਕੇ ਦੇ ਨਾਲ ਇਸ ਕੰਮ 'ਚ ਸਫਲ ਨਹੀਂ ਹੋ ਰਿਹਾ ਤੇ ਤੁਸੀਂ ਕਿਰਪਾ ਕਰ ਦਿਓ, ਇਹ ਕਾਰਜ ਤੁਸੀਂ ਕਰਨਾ ਹੈ। ਦੱਸੋ ਮੈਂ ਕੀ ਕਰਾਂ, ਮੈਨੂੰ ਕੀ ਯਤਨ ਕਰਨਾ ਚਾਹੀਦਾ? ਤੇ ਫਿਰ ਸਤਿਗੁਰੂ ਜੀ ਤਰੀਕਾ ਦੱਸਣਗੇ। ਜਿਵੇਂ ਬੱਚੇ ਪੁੱਛਦੇ ਆ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਮਾਂ ਬਾਪ ਤੋਂ ਵੀ ਆਹ ਕੰਮ 'ਚ ਰੁਕਾਵਟ ਪੈ ਗਈ, ਹੋ ਕਿਵੇਂ? ਫਿਰ ਉਹ ਇਕੱਲੀ ਉਹ ਰੁਕਾਵਟ ਦੂਰ ਨਹੀਂ ਕਰਦੇ, ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਤੁਰ ਉੱਠ ਕੇ ਨਾ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਿਹਰ ਬਖਸ਼ਿਸ਼ ਕਰਕੇ ਉਹਨਾਂ ਸ਼ਹੀਦਾਂ ਸਿੰਘਾਂ ਦੀ ਡਿਊਟੀ ਲਾਉਂਦੇ ਨੇ ਵੀ ਕਾਰਜ ਤੁਸੀਂ ਕਰਾ ਕੇ ਦਿਓ। ਲਓ, ਇਹ ਕਾਰਜ ਤੁਸੀਂ ਪੂਰਾ ਕਰਕੇ ਦੇਣਾ। ਸਤਿਗੁਰੂ ਇੰਨੇ ਸਮਰੱਥ ਹੈ, ਕਹਿੰਦੇ ਉਹ ਆਪ ਤੇ ਝੋਲੀਆਂ ਭਰਨ ਦੀ ਸਮਰੱਥਾ ਰੱਖਦੇ ਨੇ, ਉਹਨਾਂ ਦੀ ਸੰਗਤ ਵਿੱਚ ਰਹਿਣ ਵਾਲੇ ਸ਼ਹੀਦਾਂ ਸਿੰਘਾਂ ਨੂੰ ਵੀ, ਉਹਨਾਂ ਨੂੰ ਵੀ ਅੱਗੇ ਬਖਸ਼ਿਸ਼ਾਂ ਕਰਦੇ ਆ ਵੀ ਜਿਨ੍ਹਾਂ ਦੀਆਂ ਖਾਲੀ ਝੋਲੀਆਂ ਤੁਸੀਂ ਭਰ ਦਿਓ। ਜਿਵੇਂ ਕਿਸੇ ਨੇ ਘਰ 'ਚ ਇੱਕ ਕੋਈ ਨੌਕਰ ਰੱਖਿਆ ਹੁੰਦਾ ਤੇ ਜਿਹਦੇ 'ਤੇ ਪੂਰਨ ਵਿਸ਼ਵਾਸ ਹੁੰਦਾ, ਉਹ ਘਰ ਵਾਲਿਆਂ ਨੇ ਕਈ ਵਾਰ ਕਹਿ ਦਿੰਦੇ ਆ, ਲੈ ਆ ਬਾਹਰ ਕੋਈ ਮੰਗਣ ਵਾਸਤੇ ਆਇਆ, ਤੁਸੀਂ ਦੇ ਆਓ। ਇਸੇ ਤਰ੍ਹਾਂ ਸਤਿਗੁਰੂ ਜੀ ਆਪਣੇ ਸਿੱਖਾਂ ਦੀਆਂ ਡਿਊਟੀਆਂ ਲਾ ਦਿੰਦੇ ਆ, ਲਓ ਗੁਰਸਿੱਖੋ, ਜੇ ਕੋਈ ਮੰਗਦਾ ਆ ਕੇ ਨਾ ਤੇ ਉਹਨਾਂ ਦੀਆਂ ਝੋਲੀਆਂ ਭਰ ਕੇ ਤੋਰ ਦਿਓ। ਆਪਾਂ ਦੇਖਦੇ ਹਾਂ ਵਿਆਹ ਸ਼ਾਦੀ ਦੇ ਵਿੱਚ ਜਾਂ ਕਿਸੇ ਸਮਾਗਮ ਵਿੱਚ ਆਪਾਂ ਸੇਵਾਦਾਰਾਂ ਦੀ ਡਿਊਟੀ ਲਾ ਦਿੰਦੇ ਹਾਂ, ਲਓ ਵੀ ਲੰਗਰ ਤੁਸੀਂ ਵਰਤਾਉਣਾ ਹੈ, ਕੋਈ ਭੁੱਖਾ ਨਾ ਜਾਵੇ, ਆਹ ਕੰਮ ਤੁਸੀਂ ਕਰਨਾ, ਤੁਹਾਡੀ ਡਿਊਟੀ ਹੈ, ਤੁਸੀਂ ਪਾਣੀ ਪਿਆਉਣਾ ਹੈ, ਤੁਸੀਂ ਚਾਹ ਪਿਆਉਣੀ ਹੈ, ਤੁਸੀਂ ਆਏ ਗਏ ਨੂੰ ਸਾਰੇ ਸੰਗਤ ਦੇ ਬੰਦਿਆਂ ਨੂੰ ਸਾਂਭਣਾ ਤੇ ਲੰਗਰ ਜਿਹੜੇ ਵਰਤਾਉਣ ਵਾਲੇ ਹੁੰਦੇ ਆ ਨਾ, ਉਹ ਫਿਰ ਜਿਹੜਾ ਆਉਂਦਾ ਉਹਦੀਆਂ ਝੋਲੀਆਂ ਭਰ ਭਰ ਕੇ ਤੋਰੀ ਜਾਂਦੇ ਆ। ਇਸੇ ਤਰ੍ਹਾਂ ਸਤਿਗੁਰੂ ਆਪਣੇ ਗੁਰਸਿੱਖਾਂ ਨੂੰ ਨਾ ਇੰਨਾ ਪਿਆਰ ਕਰਦੇ ਆ, ਉਹਨਾਂ ਨੂੰ ਉਸ ਬਖਸ਼ਿਸ਼ ਦੀਆਂ ਖਜ਼ਾਨੇ ਦੀਆਂ ਚਾਬੀਆਂ ਸੰਭਾਲ ਦਿੰਦੇ ਆ, ਲਓ ਗੁਰਸਿੱਖੋ, ਆਹ ਤੁਸੀਂ ਕਰਨਾ ਹੈ, ਆਹ ਕੰਮ ਤੁਸੀਂ ਆਪਣੇ ਆਪ ਕਰੋ, ਇਹ ਕਾਰਜ ਮੇਰੇ ਵੱਲੋਂ ਤੁਹਾਨੂੰ ਹੁਕਮ ਹੈ, ਇਹ ਕਾਰਜ ਤੁਸੀਂ ਕਰਨਾ। ਤੇ ਬੱਚੀ ਕਹਿਣ ਲੱਗੀ, ਜਦੋਂ ਇਸ ਤਰ੍ਹਾਂ ਅਰਦਾਸ ਕਰੋਗੇ ਨਾ, ਤੁਹਾਡਾ ਕਾਰਜ ਸਤਿਗੁਰੂ ਆਪ ਕਿਰਪਾ ਕਰਕੇ ਪੂਰਾ ਕਰਨਗੇ।
ਬਿਘਨ ਨਾ ਕੋਊ ਲਾਗਤਾ, ਗੁਰ ਪੈ ਅਰਦਾਸ, ਰਖਵਾਲਾ ਗੋਬਿੰਦ ਰਾਏ, ਭਗਤਨ ਕੀ ਰਾਸ। ਆਓ ਅੱਜ ਦਾ ਪਾਵਨ ਹੁਕਮ ਸਤਿਗੁਰਾਂ ਤੋਂ ਸਰਵਣ ਕਰਨਾ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ, ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਧਨਾਸਰੀ ਮਹੱਲਾ ਪਹਿਲਾ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਧਨਾਸਰੀ ਰਾਗ ਦਾ ਸ਼ਬਦ ਹੈ। ਤੇ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਉਹਨਾਂ ਦੇ ਰਸਨਾ ਚੋਂ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਇਹ ਧਨਾਸਰੀ ਰਾਗ ਦਾ ਸ਼ਬਦ ਹੈ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਹਨਾਂ ਦੇ ਰਸਨਾ ਚੋਂ ਉਚਾਰਨ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਨੇ। ਜੀਉ ਤਪਤ ਹੈ ਬਾਰੋ ਵਾਰ। ਸਤਿਗੁਰੂ ਜੀ ਕਹਿੰਦੇ ਹਿਰਦਾ ਵਿਕਾਰਾਂ ਦੇ ਸੇਕ ਨਾਲ ਤਪ ਰਿਹਾ ਹੈ, ਅੰਦਰੋਂ ਵਿਕਾਰਾਂ ਦੇ ਬਲਬਲੇ ਉੱਠ ਰਹੇ ਨੇ। ਜਿਵੇਂ ਲਾਟਾਂ ਉੱਠਦੀਆਂ ਨਾ ਅੱਗ ਦੀਆਂ, ਉਹ ਸੇਕ ਅੰਦਰੋਂ ਵਿਕਾਰਾਂ ਦਾ ਆ ਰਿਹਾ ਹੈ। ਤਪ ਤਪ ਖਪੈ ਬਹੁਤ ਬੇਕਾਰ, ਇਹ ਅੰਦਰੋਂ ਤਪ ਤਪ ਕੇ ਬੇਕਾਰ ਖਪੀ ਜਾ ਰਿਹਾ, ਕਿਸ ਕਾਰਜ 'ਚ ਨਹੀਂ। ਐਵੇਂ ਗਵਾਂਢੀ ਨੂੰ ਦੇਖ ਕੇ ਸੜੀ ਜਾ ਰਿਹਾ, ਇਹਨੇ ਗੱਡੀ ਕਿਵੇਂ ਲੈ ਲਈ, ਇਹਨੇ ਘਰ ਕਿਵੇਂ ਪਾ ਲਿਆ, ਇਹਦੇ ਕੋਲ ਪੈਸੇ ਕਿੱਥੋਂ ਆਏ, ਇਹਨੇ ਬੱਚਾ ਬਾਹਰ ਕਿਵੇਂ ਭੇਜ ਦਿੱਤਾ, ਇਹਨੇ ਲੜਕੀ ਦਾ ਵਿਆਹ ਇੰਨਾ ਵੱਡਾ ਕਿਵੇਂ ਕਰ ਲਿਆ, ਪੈਸੇ ਕਿੱਥੋਂ ਆਏ। ਅੰਦਰੋਂ ਅੰਦਰ ਹੀ ਸੜੀ ਜਾ ਰਹੇ ਹੈ। ਸਤਿਗੁਰੂ ਜੀ ਕਹਿੰਦੇ ਬੇਕਾਰ ਹੀ ਐਵੇਂ ਸੜੀ ਜਾ ਰਹੇ। ਜੈ ਤਨ ਬਾਣੀ ਵਿਸਰ ਜਾਏ, ਜਿਹੜੇ ਹਿਰਦੇ ਵਿੱਚੋਂ ਸਤਿਗੁਰੂ ਜੀ ਦੀ ਇਲਾਹੀ ਬਾਣੀ, ਪਰਮੇਸ਼ਰ ਦੇ ਗੁਣ ਵਿਸਰ ਗਈ ਨਾ, ਜਿਉ ਪੱਕਾ ਰੋਗੀ ਬਿਲਲਾਏ, ਉਹ ਫਿਰ ਉਹ ਤੜਫਦਾ ਹੈ ਜਿਹਦੇ ਅੰਦਰੋਂ ਬੰਦਗੀ ਵਿਸਰ ਗਈ, ਜਿਵੇਂ ਕੋਹੜ ਦਾ ਰੋਗੀ ਤੜਫਦਾ ਹੈ। ਤੁਸੀਂ ਦੀਪਾਲਪੁਰ ਦੀ ਸਾਖੀ ਸਰਵਣ ਕੀਤੀ ਹੈ ਕਿ ਕੋਹੜੀ ਤੜਫ ਰਿਹਾ ਸੀ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਇਹੋ ਹੀ ਸ਼ਬਦ ਉਸ ਕੋਹੜੀ ਨੂੰ ਕੀਰਤਨ ਦੁਆਰਾ ਸੁਣਾਇਆ ਸੀ।
ਜੇ ਜਦੋਂ ਕੀਰਤਨ ਦੁਆਰਾ ਸ਼ਬਦ ਸਰਵਣ ਕੀਤਾ ਨਾ, ਤੇ ਕੋਹੜੀ ਦੇ ਜ਼ਖਮਾਂ ਨੂੰ ਆਰਾਮ ਮਿਲਣ ਲੱਗ ਪਿਆ, ਕਿਉਂਕਿ ਅੰਦਰੋਂ ਮਨ ਸ਼ਾਂਤ ਹੋ ਗਿਆ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਜਿਵੇਂ ਪੱਕਾ ਰੋਗੀ ਤੜਫਦਾ ਨਾ, ਇਉਂ ਤੜਫਦਾ ਹੈ ਜਿਹਦੇ ਅੰਦਰੋਂ ਪਰਮੇਸ਼ਰ ਦੀ ਸਿਫਤ ਸਲਾਹ ਵਿਸਰ ਜਾਂਦੀ ਹੈ। ਬਹੁਤਾ ਬੋਲਣ ਝੱਖਣ ਹੋਏ, ਕਹਿੰਦੇ ਬਿਨਾਂ ਕਿਸੇ ਕਾਰਜ ਤੋਂ ਐਵੇਂ ਬੋਲੀ ਜਾਣਾ, ਉਹ ਤੇ ਇੱਕ ਝੱਖ ਮਾਰਨ ਸਮਾਨ ਹੈ। ਬਿਨ ਬੋਲੇ ਜਾਣੈ ਸਭ ਸੋਈ, ਕਹਿੰਦਾ ਉਹ ਤਾਂ ਬਿਨਾਂ ਬੋਲਿਆਂ ਤੋਂ ਜਾਣਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਤਾਂ ਸਾਡੇ ਹਿਰਦੇ ਦੀ ਗੱਲ ਨੂੰ ਬਿਨਾਂ ਦੱਸਿਆ ਜਾਣਦਾ ਹੈ, ਸਾਡੇ ਮਨ ਵਿੱਚ ਕੀ ਹੈ। ਜਦੋਂ ਅਸੀਂ ਘਰ ਤੋਂ ਤੁਰਦੇ ਹਾਂ ਨਾ, ਸਤਿਗੁਰੂ ਜੀ ਜਾਣਦੇ ਨੇ ਕਿ ਅੱਜ ਮੇਰੇ ਸਿੱਖ ਦੇ ਮਨ ਵਿੱਚ ਕੀ ਹੈ, ਉਹ ਕੀ ਕਹਿਣ ਵਾਸਤੇ ਆ ਰਿਹਾ, ਕੀ ਮੰਗਣ ਵਾਸਤੇ ਆ ਰਿਹਾ। ਕਿਉਂਕਿ ਆਪਾਂ ਰੋਜ਼ ਪੜ੍ਹਦੇ ਹਾਂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਰਹਾਉ ਜਿਨ ਕੰਨ ਕੀਤੇ ਅੱਖੀਂ ਨਾਕ, ਜਿਸ ਪਰਮੇਸ਼ਰ ਨੇ ਕੰਨ ਦਿੱਤੇ ਨੇ, ਸਰੀਰ ਨਾਲ ਇਹਨਾਂ ਨੂੰ ਲਾਇਆ ਹੈ, ਅੱਖਾਂ ਦੇ ਸਰੀਰ ਨਾਲ ਜੜੀਆਂ ਨੇ, ਨੱਕ ਦਿੱਤਾ ਹੈ, ਇਹ ਸਾਰੀਆਂ ਜਿਹੜੀਆਂ ਬਖਸ਼ਿਸ਼ਾਂ ਉਸ ਪਰਮੇਸ਼ਰ ਨੇ ਕੀਤੀਆਂ ਨਾ। ਜਿਨ ਜਿਹਵਾ ਦਿੱਤੀ ਬੋਲੇ ਤਾਂ, ਜਿਹਨੇ ਇਹ ਜੀਭ ਦਿੱਤੀ ਹੈ ਜਿਹੜੀ ਬੜੇ ਸ਼ਬਦ ਬੋਲਦੀ ਹੈ। ਜਿਨ ਮਨ ਰਾਖਿਆ ਅਗਨੀ ਪਾਏ, ਔਰ ਜਿਸ ਪਰਮੇਸ਼ਰ ਨੇ ਕਿਰਪਾ ਕਰਕੇ ਵਿਕਾਰਾਂ ਦੇ ਇਹਨਾਂ ਸੇਕ ਦੇ ਵਿੱਚ ਇੱਕ ਇਹ ਨਰਮ ਜਿਹੇ ਮਨ ਨੂੰ ਟਿਕਾਇਆ ਹੋਇਆ ਹੈ। ਵਾਜੈ ਪਵਨ ਆਖੇ ਸਭ ਜਾਏ, ਸਭ ਕਹਿੰਦੇ ਨੇ ਇਲਾਹੀ ਧੁਨਾਂ ਜਿਹੜੀਆਂ ਉਹ ਸੁਣਾਈ ਦਿੰਦੀਆਂ ਨੇ, ਗੂੰਜ ਰਹੀਆਂ ਨੇ। ਜੇਤਾ ਮੋਹ ਪ੍ਰੀਤ ਸਵਾਦ, ਕਹਿੰਦੇ ਜਿੰਨਾ ਮੋਹ ਕਰਨਾ ਪਰਿਵਾਰ ਦਾ, ਪ੍ਰੀਤ ਤੇ ਸਵਾਦ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਸਭਾ ਕਾਲਖ ਦਾਗਾ ਦਾ, ਸਾਰਾ ਕਾਲਖ ਦਾ ਦਾਗ ਹੈ। ਇਹ ਚੀਜ਼ਾਂ ਦਾ ਮੋਹ ਪ੍ਰੀਤ ਪਿਆਰ ਕਰਨਾ ਕਾਲਖ ਦੇ ਦਾਗ ਵਾਂਗ ਹੈ। ਦਾਗ ਦੋਸ ਮੋਹ ਚੱਲਿਆ ਲਾਏ, ਫਿਰ ਪਰਿਵਾਰ 'ਚ ਵਿਚਰਦਿਆਂ ਇਹ ਦਾਗ ਆਪਣੇ ਮੂੰਹ ਤੇ ਲਾ ਕੇ ਸੰਸਾਰ ਤੋਂ ਜਾਂਦਾ ਹੈ, ਕਾਲਖ ਦੇ ਦਾਗ ਲਾ ਕੇ ਜਾਂਦਾ ਜੀ ਪਰਮੇਸ਼ਰ ਨਾਲ ਪ੍ਰੀਤ ਨਹੀਂ। ਦਰਗਹਿ ਬੈਸਣ ਨਾਹੀ ਜਾਏ, ਸਤਿਗੁਰੂ ਜੀ ਕਹਿੰਦੇ ਦਰਗਾਹ ਵਿੱਚ ਉਹਨਾਂ ਨੂੰ ਬੈਠਣ ਵਾਸਤੇ ਫਿਰ ਥਾਂ ਨਹੀਂ ਮਿਲਦਾ। ਜਿਹੜੇ ਦਾਗ ਲਾ ਕੇ ਚਿਹਰੇ ਨੂੰ ਵਿਕਾਰਾਂ ਦੇ ਧੱਬਿਆਂ ਵਾਲਾ ਕਰਕੇ ਲਾ ਕੇ ਜਾਂਦੇ ਆ ਨਾ, ਅੱਗੇ ਦਰਗਾਹ 'ਚ ਉਹਨਾਂ ਨੂੰ ਕੋਈ ਵੜਨ ਨਹੀਂ ਦਿੰਦਾ। ਫਿਰ ਕਰਮ ਮਿਲੈ ਆਖਣ ਤੇਰਾ ਨਾਮ, ਕੋਈ ਪੂਰਬਲੇ ਕਰਮ ਜਾਗ ਪੈਣ, ਬਖਸ਼ਿਸ਼ ਹੋ ਜੇ ਸਤਿਗੁਰਾਂ ਦੀ, ਉਹ ਫਿਰ ਪਰਮੇਸ਼ਰ ਤੇਰਾ ਨਾਮ ਜਪਦਾ ਹੈ। ਜਿਤ ਲਗ ਤਰਨਾ ਹੋਰ ਨਹੀਂ ਥਾਉ, ਹੋਰ ਕੋਈ ਥਾਂ ਨਹੀਂ ਜਿਹਦੇ ਨਾਲ ਜੁੜ ਕੇ ਤਰਿਆ ਜਾ ਸਕੇ। ਇੱਕੋ ਇੱਕ ਪਰਮੇਸ਼ਰ ਦੀ ਬੰਦਗੀ ਹੈ, ਪਰਮੇਸ਼ਰ ਦੀ ਬੰਦਗੀ ਹੈ ਜਿਹਦੇ ਨਾਲ ਜੁੜ ਕੇ ਮਨੁੱਖ ਤਰ ਸਕਦਾ ਨਹੀਂ, ਹੋਰ ਕੋਈ ਯਤਨ ਨਹੀਂ। ਜੇ ਕੋ ਡੂਬੈ ਫਿਰ ਹੋਵੈ ਸਾਰ, ਜੇ ਕੋਈ ਡੁੱਬਦਾ ਹੋਵੇ ਤੇ ਉਹਨੂੰ ਆਸਰਾ ਮਿਲ ਜਾਵੇ ਤੇ ਸਭ ਸਮਝੋ ਨਾਨਕ ਸਾਚਾ ਸਰਬ ਦਾਤਾਰ। ਫਿਰ ਤਾਂ ਬਸ ਇੱਕੋ ਹੀ ਗੱਲ ਸਮਝ ਵਿੱਚ ਆਉਂਦੀ ਹੈ ਵੀ ਅਕਾਲ ਪੁਰਖ ਵਾਹਿਗੁਰੂ ਸਭਨਾਂ ਨੂੰ ਦਾਤਾਂ ਦੇਣ ਵਾਲਾ ਹੈ, ਸਭਨਾਂ ਦੀ ਰੱਖਿਆ ਕਰਨ ਵਾਲਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇੱਕ ਵਾਰ ਕੁਝ ਸਿੰਘ ਸਤਿਗੁਰੂ ਜੀ ਦੇ ਦਰਸ਼ਨ ਕਰਨ ਗਏ ਤੇ ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ ਪਾਤਸ਼ਾਹ ਕਿਰਪਾ ਕਰੋ ਇਹ ਦੱਸੋ ਵੀ ਪਰਿਵਾਰ ਦੀ ਚਿੰਤਾ ਹਮੇਸ਼ਾ ਰਹਿੰਦੀ ਹੈ, ਇੱਥੇ ਤੁਹਾਡੇ ਕੋਲੇ ਆਉਂਦੇ ਆ, ਜੀ ਕਰਦਾ ਹੈ ਸਤਸੰਗਤ ਕਰੀਏ, ਮਨ ਦੇ ਵਿੱਚ ਇਹ ਹੁੰਦਾ ਹੈ ਕਿ ਕੁਛ ਦਿਨ ਇੱਥੇ ਠਹਿਰੀਏ, ਸੇਵਾ ਕਰੀਏ, ਪਰ ਪਾਤਸ਼ਾਹ ਜਿਹੜਾ ਘਰ ਦੀ ਚਿੰਤਾ, ਪਰਿਵਾਰ ਦੀ ਚਿੰਤਾ, ਉਹ ਹਮੇਸ਼ਾ ਕਿਤੇ ਟਿਕਾਊ ਨਹੀਂ, ਮਨ ਟਿਕਣ ਨਹੀਂ ਦਿੰਦੀ। ਜਦੋਂ ਬੰਦੇ ਨੂੰ ਚਿੰਤਾ ਹੋਵੇ ਨਾ ਤੇ ਉਹ ਬੰਦੇ ਦਾ ਮਨ ਉਤਾਵਲਾ ਰਹਿੰਦਾ ਹੈ, ਉਹ ਉਹੀ ਗੱਲ ਵਾਰ-ਵਾਰ ਮਨ 'ਤੇ ਘੁੰਮੀ ਜਾਂਦੀ, ਕਈ ਵਾਰ ਤਾਂ ਸੁਪਨੇ 'ਚ ਵੀ ਉਹੀ ਗੱਲ ਦਿਸਣ ਲੱਗ ਪੈਂਦੀ ਹੈ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਖਾਲਸਾ ਜੀ ਸਾਨੂੰ ਗੁਰਬਾਣੀ ਨੇ ਬਹੁਤ ਵੱਡੀ ਸੇਧ ਦਿੱਤੀ ਹੈ ਮਨ ਟਿਕਾਉਣ ਵਾਸਤੇ। ਸਤਿਗੁਰੂ ਜੀ ਕਹਿਣ ਲੱਗੇ ਤੁਸੀਂ ਇਹ ਗੱਲ ਦ੍ਰਿੜਤਾ ਨਾਲ ਕਿਹਾ ਕਰੋ ਕਿ ਪਾਤਸ਼ਾਹ ਸਭ ਪਰਿਵਾਰ ਚੜ੍ਹਾਇਓ ਬੇੜੇ, ਤੁਹਾਡੇ ਨਾਮ ਦੇ ਬੇੜੇ 'ਚ ਸਵਾਰ ਕਰ ਦਿੱਤਾ ਪਰਿਵਾਰ, ਤੁਹਾਡੀ ਬਖਸ਼ਿਸ਼ ਰੂਪੀ ਬੇੜੇ 'ਚ ਪਰਿਵਾਰ ਸਵਾਰ ਕਰ ਦਿੱਤਾ ਹੈ, ਹੁਣ ਜ਼ਿੰਮੇਵਾਰੀ ਤੁਹਾਡੀ ਹੈ। ਮੈਂ ਇੱਕ ਦਿਨ ਭਾਈ ਬੇਅੰਤ ਸਿੰਘ ਸਤਵੰਤ ਸਿੰਘ ਦਾ ਜੀਵਨੀ ਪੜ੍ਹ ਰਿਹਾ ਸੀ। ਕਿੱਡੇ ਭਾਗਾਂ ਵਾਲੇ ਕਰਮਾਂ ਵਾਲੇ ਹੋਣਗੇ। ਕਹਿੰਦੇ ਉਹ ਜਦੋਂ ਪਹਿਲਾਂ ਡਿਊਟੀ 'ਤੇ ਜਾਂਦੇ ਸੀ ਨਾ ਭਾਈ ਬੇਅੰਤ ਸਿੰਘ ਜੀ, ਜਦੋਂ ਡਿਊਟੀ 'ਤੇ ਜਾਣਾ ਕਦੇ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਸੀ ਘਰ ਕੰਨੀ। ਤੇ ਬੀਬੀ ਬਿਮਲ ਕੌਰ ਵੱਲੋਂ ਇਹ ਲਿਖਿਆ ਗਿਆ, ਕਹਿਣ ਲੱਗੇ ਉਸ ਦਿਨ ਜਿੱਦੇ ਉਹਨਾਂ ਨੇ ਇਸ ਸੇਵਾ ਨੂੰ ਨਿਭਾਉਣਾ ਸੀ। ਉਦੋਂ ਕਹਿੰਦੇ ਜਦੋਂ ਘਰ ਤੋਂ ਡਿਊਟੀ ਤੇ ਜਾਣ ਲੱਗੇ ਨਾ, ਉਹ ਸੀ ਇੰਦਰਾ ਗਾਂਧੀ ਦੇ ਬਾਡੀਗਾਰਡ, ਨਿੱਜੀ ਬਾਡੀਗਾਰਡ ਸੀ, ਜਿਹੜੇ ਕਿ ਘਰ ਦੇ ਅੰਦਰੋਂ ਲੈ ਕੇ ਤੇ ਉੱਥੋਂ ਤੱਕ ਜਿੱਥੇ ਵੀ ਜਾਣਾ, ਉਹਨਾਂ ਦੀ ਪੂਰੀ ਜ਼ਿੰਮੇਵਾਰੀ ਸੀ। ਉਹ ਕਹਿੰਦੇ ਜਦੋਂ ਘਰ ਤੋਂ ਜਾਣ ਲੱਗੇ ਨਾ ਡਿਊਟੀ ਤੇ, ਤੇ ਅੱਜ ਜਦੋਂ ਗੱਡੀ ਦੇ ਕੋਲ ਗਏ ਤੇ ਵਾਪਸ ਮੁੜ ਕੇ ਆ ਗਏ। ਤੇ ਬੀਬਾ ਜੀ ਕਹਿਣ ਲੱਗੇ, ਮੈਂ ਪੁੱਛਿਆ ਵੀ ਕੁਛ ਭੁੱਲ ਗਏ? ਕਹਿਣ ਲੱਗੇ ਨਹੀਂ। ਉਹਦੇ ਉਹਨਾਂ ਦੇ ਬੇਟੇ ਦਾ ਜਨਮ ਦਿਨ ਵੀ ਸੀ। ਕਹਿਣ ਲੱਗੇ ਕੋਈ ਚੀਜ਼ ਭੁੱਲ ਗਏ? ਕਹਿਣ ਲੱਗੇ ਨਹੀਂ, ਭੁੱਲੇ ਨਹੀਂ। ਕਹਿੰਦੇ ਫਿਰ ਵਾਪਸ ਕਿਵੇਂ ਆਏ? ਤੇ ਕਹਿੰਦੇ ਸਾਰੇ ਬੱਚਿਆਂ ਕੰਨੀ ਬੜੇ ਧਿਆਨ ਨਾਲ ਨਿਗਾਹ ਮਾਰੀ, ਬੱਚਿਆਂ ਕੰਨੀ ਦੇਖ ਕੇ ਤੇ ਇੱਕ ਵਾਰ ਅੱਖਾਂ ਬੰਦ ਕਰ ਲਈਆਂ। ਕਹਿਣ ਲੱਗੇ ਵੀ ਮੈਂ ਅਚਰਜ ਸੀ ਵੀ ਅੱਜ ਕੀ। ਕਹਿੰਦੇ ਮੈਂ ਪੁੱਛਿਆ ਵੀ ਬਿਮਲ ਕੌਰ, ਕਹਿਣ ਲੱਗੇ ਮੈਂ ਪੁੱਛਿਆ ਵੀ ਕੀ ਗੱਲ, ਸਿਹਤ ਠੀਕ ਹੈ ਤੁਹਾਡੀ? ਕਹਿਣ ਲੱਗੇ ਸਿਹਤ ਠੀਕ ਹੈ। ਕੀ ਗੱਲ ਹੈ ਅੱਜ ਤੁਹਾਡੇ ਇਸ ਤਰ੍ਹਾਂ ਤੁਸੀਂ ਕਿਉਂ ਬੱਚਿਆਂ ਨੂੰ ਬਾਰ-ਬਾਰ ਦੇਖ ਕੇ ਇਸ ਤਰ੍ਹਾਂ ਅੱਖਾਂ ਬੰਦ ਕਰ? ਉਹ ਕਹਿਣ ਲੱਗੇ ਨਹੀਂ ਨਹੀਂ, ਵੈਸੇ ਕੋਈ ਗੱਲ ਨਹੀਂ। ਉਹ ਕਹਿੰਦੇ ਘਰ 'ਚ ਬਹੁਤੀ ਗੱਲ ਨਹੀਂ ਕਰਦੇ ਹੁੰਦੇ ਸੀ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਦੱਸਿਆ ਸੀ ਵੀ ਮੈਂ ਅੱਜ ਆਹ ਕੁਛ ਕਰਨਾ ਹੈ। ਉਸ ਦਿਨ ਉਹਨਾਂ ਨੇ ਜ਼ਰੂਰ ਮਨ ਦੇ ਵਿੱਚ ਇਹ ਗੱਲ ਕਹੀ ਹੋਊਗੀ ਵੀ ਕਲਗੀਆਂ ਵਾਲੇ ਪਾਤਸ਼ਾਹ, ਮੈਂ ਤੇ ਚੱਲਿਆ ਤਖਤ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਲੈਣ ਵਾਸਤੇ, ਤੇ ਆਹ ਬੱਚਿਆਂ ਦੇ ਆਹ ਪਰਿਵਾਰ ਹੁਣ ਤੁਹਾਡੇ ਬੇੜੇ 'ਚ ਸਵਾਰ ਕਰਤਾ, ਤੁਸੀਂ ਜ਼ਿੰਮੇਵਾਰ ਹੋ। ਕਿਉਂਕਿ ਮੇਰੇ ਮਨ ਨੂੰ ਨਾ ਅੱਜ ਉਹ ਗੱਲ ਉਵੇਂ ਜ਼ਿਕਰ ਸੁੱਝੀ ਵੀ ਜ਼ਰੂਰ ਉਹਨਾਂ ਨੇ ਜਦੋਂ ਅੱਖਾਂ ਬੰਦ ਕੀਤੀਆਂ ਕਿਹਾ ਹੋਣਗੇ, ਸੱਚੇ ਪਾਤਸ਼ਾਹ ਹੁਣ ਪਰਿਵਾਰ ਦਾ ਜ਼ਿੰਮੇਵਾਰ ਤੂੰ ਹੈ। ਕਿਉਂਕਿ ਜਿਨ੍ਹਾਂ ਨੂੰ ਪਤਾ ਨਾ ਵੀ ਮੈਂ ਸੇਵਾ ਜਿਹੜੀ ਨਿਭਾ ਰਿਹਾ ਉਹਦਾ ਮਾਲਕ ਸਤਿਗੁਰੂ ਹੈ, ਤੇ ਸਤਿਗੁਰੂ ਨੇ ਆਪ ਹੀ ਦੇਖਣਾ। ਅੱਜ ਉਹ ਪਰਿਵਾਰ, ਬੱਚੇ MP ਬਣੇ, ਉਹ ਬੀਬੀ ਬਿਮਲ ਕੌਰ ਵੀ MP ਬਣੀ, ਉਹਨਾਂ ਦੇ ਪਿਤਾ ਜੀ ਵੀ MP ਬਣੇ, ਅੱਜ ਉਹਨਾਂ ਦਾ ਪੁੱਤਰ ਵੀ ਜਿਹੜਾ ਨਾ ਉਹ MP ਹੈ। ਪਰਿਵਾਰ ਨੂੰ ਗੁਰੂ ਸਾਹਿਬ ਨੇ ਮਾਣ ਸਤਿਕਾਰ ਦਿੱਤਾ, ਚੜ੍ਹਦੀ ਕਲਾ ਜੀਵਨ ਦਿੱਤਾ। ਇਸ ਕਰਕੇ ਅੱਜ ਸਤਿਗੁਰੂ ਜੀ ਵੀ ਕਹਿ ਰਹੇ ਨੇ ਕਿ ਅਰਦਾਸ ਕਰੋ, ਸੱਚੇ ਪਾਤਸ਼ਾਹ ਮੈਂ ਸਾਰਾ ਪਰਿਵਾਰ ਤੇਰੇ ਬਖਸ਼ਿਸ਼ ਰੂਪੀ ਬੇੜੇ 'ਚ ਸਵਾਰ ਕਰ ਦਿੱਤਾ ਤੇ ਮੈਨੂੰ ਨਹੀਂ ਹੁਣ ਫਿਕਰ, ਫਿਕਰ ਤੁਹਾਨੂੰ ਹੈ। ਸਤਿਗੁਰੂ ਜੀ ਕਿਰਪਾ ਕਰਨ, ਫਿਰ ਉਦੋਂ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸਤਿਗੁਰਾਂ 'ਤੇ ਹੋ ਜਾਂਦੀ ਹੈ। ਸਤਿਗੁਰੂ ਫਿਰ ਕਿਰਪਾ ਕਰਕੇ ਉਸ ਪਰਿਵਾਰ ਦੀ ਪਾਲਣਾ ਪੋਸ਼ਣਾ ਕਰਦੇ, ਸੰਭਾਲ ਕਰਦੇ। ਕਹਿੰਦੇ ਪੁੱਤ ਜਾਣ ਲੱਗਾ ਬਾਹਰ, ਦਾਦੇ ਨੂੰ ਕਹਿੰਦਾ, ਲੈ ਵੀ ਹੁਣ ਘਰ ਬਾਰ ਦੀ ਜ਼ਿੰਮੇਵਾਰੀ ਤੇਰੀ ਹੈ।
ਫਿਰ ਦਾਦਾ ਵਾਰ-ਵਾਰ ਸੋਚਦਾ ਜਦੋਂ ਪੋਤਰਾ ਬਾਹਰ ਚਲਿਆ ਗਿਆ ਵੀ ਇਹ ਪਰਿਵਾਰ ਨੂੰ ਹੁਣ ਮੈਂ ਸਾਂਭਣਾ, ਓਨਾ ਚਿਰ ਮੇਰੀ ਜ਼ਿੰਮੇਵਾਰੀ ਜਿੰਨਾ ਚਿਰ ਮੇਰਾ ਪੋਤਰਾ ਵਾਪਸ ਨਹੀਂ ਆਉਂਦਾ। ਇਸੇ ਤਰ੍ਹਾਂ ਸਤਿਗੁਰੂ ਜੀ ਸਾਡੀ ਸੰਭਾਲ ਕਰਦੇ ਨੇ। ਅਸੀਂ ਜੇ ਕਹਿ ਜਾਂਗੇ ਨਾ ਪਾਤਸ਼ਾਹ ਹੁਣ ਇਹ ਤੁਹਾਡੀ ਜ਼ਿੰਮੇਵਾਰੀ ਤੁਸੀਂ ਕਰਨਾ, ਪਰ ਰਾਤ ਨੂੰ ਸੌਣ ਲੱਗੇ ਕਹਿੰਦੇ ਨਾ ਸਤਿਗੁਰੂ ਕਿਰਪਾ ਕਰੋ ਸਵੇਰੇ ਦਿਨ ਸੁੱਖਾਂ ਦਾ, ਰਾਤ ਨੂੰ ਸੌਂਦੇ ਹਾਂ, ਸਾਰੀ ਜ਼ਿੰਮੇਵਾਰੀ ਸਤਿਗੁਰੂ ਨਿਭਾਉਂਦੇ ਨੇ। ਸ਼ਹੀਦ ਸਿੰਘ ਪਹਿਰਾ ਲਾ ਕੇ ਨਾ ਜ਼ਿੰਮੇਵਾਰੀ ਨਿਭਾਉਂਦੇ ਨੇ, ਕੋਈ ਵੀ ਦੁੱਖ ਕਲੇਸ਼ ਫਿਰ ਨੇੜੇ ਨਹੀਂ ਆਉਣ ਦਿੰਦੇ। ਆਓ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ 'ਤੇ ਰੱਖਿਓ, ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਿਓ, ਤਾਂ ਕਿ ਇਸੇ ਤਰ੍ਹਾਂ ਤੁਹਾਡੇ ਚਰਨਾਂ ਨਾਲ ਜੁੜ ਕੇ ਸਤਿਗੁਰੂ ਪਾਤਸ਼ਾਹ ਬਖਸ਼ਿਸ਼ਾਂ ਪ੍ਰਾਪਤ ਕਰੀਏ। ਜਪਜੀ ਸਾਹਿਬ ਉਹ ਪਵਿੱਤਰ ਬਾਣੀ ਹੈ ਜਿਹਨੂੰ ਕਦੇ ਵੀ ਅਸੀਂ ਭੁੱਲ ਨਹੀਂ ਸਕਦੇ। ਇੱਕ ਵਾਰੀ ਸਤਿਗੁਰੂ ਜੀ ਨੇ ਕਿਹਾ ਸੀ, ਕਹਿਣ ਲੱਗੇ ਮਹਾਮੰਤਰ ਦਾ ਜਾਪ ਕਰਨਾ ਹੈ। ਤੇ ਸਿੱਖ ਕਹਿਣ ਲੱਗੇ ਪਾਤਸ਼ਾਹ ਜੀ ਕਿਰਪਾ ਕਰਿਓ, ਇੱਕ ਤਾਂ ਗੁਰਮੰਤਰ ਹੈ ਵਾਹਿਗੁਰੂ, ਇੱਕ ਮੂਲ ਮੰਤਰ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਚਾਹੇ ਗੁਰਪ੍ਰਸਾਦ ਤੱਕ ਪੜ੍ਹ ਲਓ ਚਾਹੇ ਪੂਰਾ ਅੱਗੇ ਪੜ੍ਹ ਲਓ, ਉਹਦਾ ਫਲ ਪ੍ਰਾਪਤ ਹੁੰਦਾ ਹੈ। ਇੱਕ ਗੁਰਮੰਤਰ ਹੈ, ਇੱਕ ਮੂਲ ਮੰਤਰ ਹੈ, ਇੱਕ ਬੀਜ ਮੰਤਰ ਹੈ। ਬੀਜ ਮੰਤਰ ਹੈ ਇੱਕ ਓੰਕਾਰ। ਤੇ ਸਤਿਗੁਰੂ ਪਾਤਸ਼ਾਹ ਮਹਾਮੰਤਰ ਕਿਹੜਾ ਹੋਇਆ? ਸਤਿਗੁਰੂ ਜੀ ਕਹਿਣ ਲੱਗੇ ਭਾਈ ਜਦੋਂ ਸੰਗਤ ਵਿੱਚ ਬੈਠ ਕੇ ਗੁਰਬਾਣੀ ਦਾ ਕੀਰਤਨ ਕਰਾਂਗੇ, ਕੀਰਤਨ ਸੁਣਾਂਗੇ, ਉਹ ਮਹਾਮੰਤਰ ਹੈ, ਉਹ ਸਾਰੀਆਂ ਚਿੰਤਾਵਾਂ ਨੂੰ ਕੱਟ ਦਿੰਦਾ ਹੈ। ਗੁਰਬਾਣੀ ਦਾ ਜਦੋਂ ਜਾਪ ਕਰਾਂਗੇ ਨਾ, ਸੰਗਤ ਵਿੱਚ ਬੈਠ ਕੇ ਕੀਰਤਨ ਸੁਣਾਂਗੇ ਤੇ ਕੀਰਤਨ ਕਰਾਂਗੇ, ਕਦੇ ਵੀ ਤੁਸੀਂ ਦੇਖ ਲਓ, ਜੇ ਕਦੇ ਕੋਈ ਉਦਾਸੀ ਹੋਈ ਨਾ ਮਨ 'ਤੇ, ਤੇ ਕੀਰਤਨ ਸੁਣਨ ਲੱਗ ਜਾਓ, ਸਾਰੀ ਉਦਾਸੀ ਦੂਰ ਹੋ ਜਾਊ। ਤੁਸੀਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਰਹੇ ਹੋ, ਤੁਹਾਡੀ ਉਦਾਸੀ ਦੂਰ ਹੋ ਜਾਊਗੀ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਭਾਈ ਜਦੋਂ ਜ਼ਿਆਦਾ ਮਨ ਉਦਾਸ ਹੋਵੇ ਨਾ, ਸਤਿ ਸੰਗਤ ਵਿੱਚ ਬੈਠਿਆ ਕਰੋ, ਕੀਰਤਨ 'ਚ ਬੈਠੋ, ਕੀਰਤਨ ਸੁਣੋ ਤੇ ਕੀਰਤਨ ਕਰੋ। ਅਸੀਂ ਇਹਦੇ ਨਾਲ ਸਾਰੇ ਦੁੱਖ ਤਕਲੀਫ ਕੱਟੇ ਜਾਣੇ ਆ ਤੇ ਸੁੱਖਾਂ ਦਾ ਵਾਸਾ ਜਿਹੜਾ ਇਹਦੇ ਨਾਲ ਗੁਰਬਾਣੀ ਨਾਲ ਹੋਣਾ, ਕਿਉਂਕਿ ਸੁੱਖਾਂ ਦੀ ਦਾਤੀ ਹੈ, ਜਿੱਥੇ ਜਿੱਥੇ ਵਾਸਾ ਕਰਦੇ ਉੱਥੇ ਸੁੱਖ ਹੀ ਸੁੱਖ। ਸਤਿਗੁਰੂ ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਸਿਰ 'ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।